ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ, ਕੌਣ ਕੌਣ ਲਾਈਵ ਹੈ, ਆਨਲਾਈਨ ਹੈ ਅੱਜ? ਦੇਖਦਾ ਪਹਿਲਾਂ ਕੌਣ ਹੁੰਦਾ ਬਾਈ। ਆ ਜਾਓ, ਕਰੋ ਕਮੈਂਟ, ਕੌਣ ਆਨਲਾਈਨ ਬੈਠਾ ਅੱਜ। ਹਾਂਜੀ, ਕੀ ਹਾਲ ਚਾਲ ਹੈ? ਆ ਜਾਓ ਕੇਰਾਂ ਫਟਾਫਟ ਲਾਈਵ ਦੇ ਨਾਲ। ਕਿੰਨੇ ਕਿਹੜੇ ਕਿਹੜੇ ਫਰੈਂਡ ਬੈਠੇ ਆਂਗੇ ਅੱਜ? ਕੌਣ ਕੌਣ ਲਾਈਵ ਹੈਗਾ ਆਨਲਾਈਨ? 19। ਅਬਦੁੱਲਾ ਜੱਟ, ਹਾਏ, ਕੀ ਹਾਲ ਹੈ ਜੀ? ਅਬਦੁੱਲਾ ਜੀ, कैसे हो भाई? ਸਤਿ ਸ਼੍ਰੀ ਅਕਾਲ, और सुनाओ। क्या कर ਬਾਈ? Dog show poster, Jasnoor Sidhu. Poster ਅਜੇ ਪਾ ਦਿੱਤਾ ਮੈਂ, ਫੇਸਬੁੱਕ ਤੇ ਪਾਇਆ ਤਾਂ ਹੋਇਆ, ਦੇਖਿਆ ਨੀ ਤੁਸੀਂ ਨੇ? ਕਿ WhatsApp ਤੇ ਭੇਜਾਂ ਤੁਹਾਨੂੰ? ਹੂੰ ਪਾਇਆ ਫੇਸਬੁੱਕ ਤੇ ਪਾਇਆ ਹੋਇਆ, ਪੜਿਆ ਨੀ ਤੁਸੀਂ ਨੇ। ਇੱਕ ਤਾਂ ਦੋਰਾਹੇ ਦਾ ਆ ਗਿਆ ਡੌਗ ਸ਼ੋ 23-24 ਦਾ, ਤੇ ਇੱਕ ਹੈਗਾ ਪਟਿਆਲੇ ਦੇ ਕੋਲ ਟੋਹੜਾ ਪਿੰਡ ਦਾ। ਲਾਈਵ ਨੂੰ ਸ਼ੇਅਰ ਕਰ ਦਿਓ, ਕਰ ਲੈਣੇ ਗੱਲਬਾਤ ਆਪਾਂ ਫਿਰ। ਪਾਇਆ ਹੋਇਆ, ਤੁਸੀਂ ਪੜਿਆ ਨਹੀਂ ਹੋਣਾ ਫਿਰ। ਇੱਕ ਇੱਕ ਲਾਈਕ ਜ਼ਰੂਰ ਕਰਿਆ ਕਰੋ ਜਦੋਂ ਆਉਂਦੇ ਹੁੰਦੇ ਬਾਈ। ਲਾਈਕ ਵਾਲਾ ਬਟਨ ਘੱਟ ਦੱਬਦੇ ਹੋ ਤੁਸੀਂ। ਹਾਂ, ਉੱਥੋਂ ਪੜ੍ਹ ਲਿਓ ਤੁਸੀਂ, ਲਾਈਕ ਵਾਲਾ ਬਟਨ ਵੀ ਦੱਬ ਦਿਓ। ਜੇ ਨਹੀਂ ਹੋਇਆ ਤਾਂ ਮੈਨੂੰ ਦੱਸੋ, ਚੈੱਕ ਕਰ ਲਓ ਫੇਸਬੁੱਕ ਤੇ। ਪਾਇਆ ਹੋਇਆ ਮੈਂ, ਦੋਨੇ ਪੋਸਟਰ ਪਾਏ ਹੋਏ ਨੇ। ਜਾਂ ਫੋਲੋ ਨਹੀਂ ਕੀਤਾ ਹੋਣਾ ਤੁਸੀਂ ਨੇ ਨਾ ਆਪਣਾ ਪੇਜ।
ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ? ਕਿੱਥੋਂ ਕਿੱਥੋਂ ਜੁੜੇ ਹੋ ਬਾਈ, ਕਮੈਂਟ ਕਰਕੇ ਦੱਸੋ। ਜਸਨੂਰ ਦਾ ਕਿਹੜਾ ਏਰੀਆ ਬਾਈ ਤੁਹਾਡਾ? ਕੱਲ ਰੋਸ ਮਾਰਚ ਦੇ ਵਿੱਚ ਗਏ ਸੀ ਤੁਸੀਂ ਡੌਗ ਸ਼ੋ ਆਪਣਾ ਜਿਹੜਾ ਡੌਗ ਬੈਨ ਦੇ ਸੰਬੰਧ ਵਿੱਚ ਹੋਇਆ? ਕੌਣ ਕੌਣ ਗਿਆ ਸੀਗਾ? ਇੱਕੋ ਬੰਦਾ ਜੁੜਿਆ ਵਾ। ਹਮ, ਕਿੱਥੋਂ ਕਿੱਥੋਂ ਜੁੜੇ ਹੋਏ ਆ ਦੱਸਿਓ ਮੈਨੂੰ ਕਮੈਂਟ ਕਰਕੇ। ਲਾਈਵ ਦੇ ਵਿੱਚ ਕੌਣ ਕੌਣ ਜੁੜ ਦੇਖ ਰਿਹਾ? ਤੁਹਾਡਾ ਏਰੀਆ ਕਿਹੜਾ, ਕਿਹੜਾ ਡਿਸਟ੍ਰਿਕਟ ਆ ਤੁਹਾਡਾ? ਜਿੰਨੇ ਲਾਈਵ ਦੇ ਵਿੱਚ ਜੁੜੇ ਨੇ ਕਮੈਂਟ ਕਰਕੇ ਦੱਸੋ। ਕਰੋ ਕਿਰਾ ਫਟਾਫਟ, ਕਿਹੜਾ ਤੁਹਾਡਾ ਏਰੀਆ ਦੱਸੋ ਕਮੈਂਟ ਕਰਕੇ। ਹੈਲੋ, ਆ ਜਾਓ ਆ ਜਾਓ ਕਿਰਾ। 153 ਲਾਈਕ ਯਾਰ ਕੋਈ ਵੀ ਹੈ ਨਹੀਂ, ਕਮਾਲ ਹੋਇਆ ਪਿਆ ਤੁਹਾਡਾ। ਸ਼ੇਅਰ ਕਰ ਦਿਓ ਲਾਈਵ ਨੂੰ ਫਿਰ। ਆਜੋ ਦੇਖਦੇ ਹਾਂ ਹੁਣ ਕੌਣ ਕਮੈਂਟ ਕਰਦਾ ਪਹਿਲਾਂ। ਕਰਦੇ ਆ ਨੋਟ, ਕਿਹਦਾ ਕਮੈਂਟ ਆਊਗਾ ਪਹਿਲਾਂ। ਕ੍ਰਿਕਟ ਲਵਰ, ਹਾਏ ਕੀ ਹਾਲ ਹੈ ਜੀ? ਹੈਲੋ ਹੈਲੋ ਕ੍ਰਿਕਟ ਲਵਰ ਬਾਈ, ਕਿੱਥੋਂ ਆਪਾਂ? ਕ੍ਰਿਕਟ ਲਵਰ, ਤੁਹਾਡਾ ਕਿਹੜਾ ਏਰੀਆ ਬਾਈ? ਇਹ ਨਾਂ ਤੇ ਬਹੁਤ ਘੱਟ ਆਈਡੀਆਂ ਬਣੀ ਹੋਈ ਨਾ YouTube ਤੇ। ਇਹ ਕ੍ਰਿਕਟ ਲਵਰ ਬਾਈ, ਕਿਹੜਾ ਏਰੀਆ ਤੁਹਾਡਾ ਜੀ, ਡਿਸਟ੍ਰਿਕਟ ਕਿਹੜਾ ਹੈ?
ਜੰਮੂ ਬੱਲੇ, ਜੰਮੂ ਕਸ਼ਮੀਰ ਵਾਲੇ ਵੀ ਆ ਗਏ ਆਪਣੇ ਨਾਲ। ਲਾਈਵ ਨੂੰ ਸ਼ੇਅਰ ਕਰ ਦਿਓ। ਕੀ ਕੰਮ ਕਰਦੇ ਹੋ ਤੁਸੀਂ? ਜੰਮੂ ਵਾਲੇ ਬਾਈ, ਪੜ੍ਹਾਈ ਕਰਦੇ ਹੋ ਜਾਂ ਜੌਬ ਕਰਦੇ ਹੋ? JK Jammu Kashmir. ਕੀ ਕੰਮ ਕਰ ਰਹੇ ਹੋ ਤੁਸੀਂ? ਸਟੂਡੈਂਟ। ਕੀ ਸਟੱਡੀ ਕਰਦੇ ਹੋ? ਮੌਸਮ ਕੈਸਾ ਜੰਮੂ ਕਸ਼ਮੀਰ ਦਾ ਅੱਜ ਕੱਲ੍ਹ? ਮੌਸਮ ਕਿੱਦਾਂ ਦਾ? ਅੱਛਾ, ਠੀਕ ਹੈ। स्टडी क्या कर रहे हो भाई? पढ़ाई कौन सी पढ़ाई कर रहे हो? IGI ਕੀ ਲਿਖਿਆ? IPL देखता हूँ। नहीं, पढ़ाई की बात की है मैंने। IPL तो देखते हो, वो तो मैच हो गया ना IPL का तो। क्या IPL में जाओगे? हम्म। IPL में जाओगे? ਸਿੱਧੂ ਸਿੱਧੂ ਸਿੰਘ, ਹੈਲੋ, ਹਾਂਜੀ, ਹੈਲੋ ਜੀ, ਹੈਲੋ। Cricket lover, yes sir. अच्छा, IPL में जाओगे, बेस्ट ऑफ लक। ਦੱਬ ਦੋ ਕਿੱਲੀ। Happy martial arts, hello Baba ji, hello बेटा, क्या हाल है? कैसे हो?
क्रिकेट लवर, खिंच के रखो काम। नाम क्या है भाई आपका, जम्मू वाले भाई? क्या नाम है? Happy material arts, ਠੀਕ ਹੈ ਜੀ, ਚੰਗੀ ਗੱਲ ਹੈ। ਕੀ ਕੰਮ ਕਰਦੇ ਹੋ ਹੈਪੀ ਵੀਰ? Lucky, okay Lucky, okay, very good. ਦੱਬ ਕੇ ਰੱਖੋ ਕੰਮ ਬਾਈ, ਜਦੋਂ ਮਿਹਨਤ ਕਰਦਾ ਬੰਦਾ IPL ਕੀ ਜਿਹੜਾ ਮਰਜ਼ੀ ਖੇਡੇ, ਠੀਕ ਹੈ, ਲਗਨ ਹੋਣੀ ਚਾਹੀਦੀ ਆ। ਆਪਣੇ ਕੰਮ ਤੇ ਫੋਕਸ ਰੱਖੋ, ਦੱਬੀ ਰੱਖੋ ਕੰਮ। ਅਸੀਂ ਵੀ ਦੇਖਾਂਗੇ ਮੈਚ, ਮੈਨੂੰ ਦੱਸ ਦੀ ਜਿੱਦੇ ਤੇਰਾ ਮੈਚ ਹੋਊਗਾ ਬਾਈ, ਆਪਣਾ ਚੈਨਲ ਤੇ ਦਿਖਾ ਦਾਂਗੇ ਤੁਹਾਡਾ। ਹੋਰ ਦੱਸੋ, ਸ਼ੇਅਰ ਕਰ ਦੂੰਗਾ ਤੁਹਾਡਾ ਮੈਚ ਜਿੱਦੇ ਵੀ ਹੋਇਆ, ਮੈਨੂੰ ਦੱਸ ਦਿਆ ਕਰੋ। ਹੈਪੀ ਮਟੀਰੀਅਲ ਆਰਟਸ ਕੇ ਬਾਬਾ ਜੀ, ਮੇਰਾ ਨੇਮ ਹੈਪੀ ਹੀ ਹੈ। ਠੀਕ ਹੈ ਜੀ, ਹੈਪੀ ਤੋਂ ਉਹ ਦੂਜੇ ਭਾ, ਮੈਂ ਤਾਂ ਕ੍ਰਿਕਟ ਲਵਰ ਲਿਖਿਆ ਜਿੱਤੇ ਨਾ ਉਹਨੂੰ ਕੀਤਾ ਸੀਗਾ। ਤੁਸੀਂ ਕੀ ਕੰਮ ਕਰਦੇ ਹੋ ਹੈਪੀ ਜੀ? ਮਾਰਟੇਲ, ਇਹ ਕੀ ਲਿਖਿਆ ਹੈਪੀ ਮਾਰਟੇਲ ਆਰਟਸ, ਇਹ ਕੀ ਹੁੰਦਾ? ਆਪਾਂ ਕਿਹੜੀ ਜਗ੍ਹਾ ਤੋਂ ਹੈਪੀ? ਕਿਹੜਾ ਏਰੀਆ ਤੁਹਾਡਾ? ਏਰੀਆ ਕਿਹੜਾ ਤੁਹਾਡਾ? ਮੇਰਾ ਸੰਤੋਸ਼ਗੜ੍ਹ, ਡਿਸਟ੍ਰਿਕਟ ਊਨਾ। ਵਾਹ ਜੀ ਵਾਹ, ਤੁਸੀਂ ਵੀ ਇੱਧਰਲੇ ਏਰੀਏ 'ਚ ਹੀ ਆ ਗਏ, ਜੰਮੂ ਵਾਲੇ ਇੱਧਰ ਹੀ ਆ ਗਏ, ਊਨਾ ਹਿਮਾਚਲ 'ਚ। ਹਾਂ, ਹਿਮਾਚਲ ਸਾਈਡ ਆ ਗਿਆ ਊਨਾ ਵੀ। ਤੁਸੀਂ ਕੀ ਕੰਮ ਕਰਦੇ ਹੋ? ਲੱਸੀ, ਇਹ ਕੀ ਲਿਖਿਆ ਲੱਸੀ ਪੰਜਾਬੀ? ਕ੍ਰਿਕਟ ਲਵਰ ਲੱਸੀ ਪੰਜਾਬੀ, ਕੀ ਲਿਖਿਆ ਤੁਸੀਂ ਨੇ? ਹੈਪੀ ਮਟੀਰੀਅਲ, ਹਾਂਜੀ ਹਾਂਜੀ, ਠੀਕ ਹੈ। ਕੰਮ ਕੀ ਕਰਦੇ ਹੋ? ਪੜ੍ਹਾਈ ਕਰਦੇ ਹੋ ਜਾਂ ਕੋਈ ਕਾਰੋਬਾਰ ਕਰਦੇ ਹੋ? ਹੈਪੀ, ਪੜ੍ਹਾਈ ਕੀ ਕਰ ਰਹੇ ਹੋ? Punjabi lassi my favourite, okay. ਆ ਜਾਓ ਪੰਜਾਬ 'ਚ, ਪਿਆ ਦਾਂਗੇ ਜਿਹਦੇ ਕਦੇ ਗੇੜਾ ਮਾਰਿਆ।
ਪੰਜਾਬੀ ਲੱਸੀ ਵਧੀਆ ਹੁੰਦੀ ਆ, ਉਹ ਜਿਹੜੀ ਕਾੜਨੀ ਦੀ ਹੁੰਦੀ ਆ ਉਹ ਵੀ, ਦੂਜੀ ਨਹੀਂ। ਜਿਹੜੀ ਕਾੜਨੀ ਦੀ ਲੱਸੀ ਹੁੰਦੀ ਆ ਉਹ ਵਧੀਆ ਹੁੰਦੀ ਹੈ। ਉੱਦਾਂ ਜਿਹੜੀਆਂ ਬਾਹਰ ਮਿਲਦੀਆਂ ਨੇ ਉਹ ਲੱਸੀ ਨਹੀਂ ਵਧੀਆ ਹੁੰਦੀ। ਮੈਂ ਬਾਬਾ ਜੀ ਸੌਫਟਵੇਅਰ ਇੰਜੀਨੀਅਰ ਹਾਂ। ਵੈਰੀ ਗੁੱਡ, ਦੱਬੀ ਰੱਖੋ ਕੰਮ ਬਾਈ। ਕਿਹੜੇ ਸੌਫਟਵੇਅਰ ਤੇ ਕੰਮ ਕਰਦੇ ਹੋ? Cricket lover, okay sir. ਪੜ੍ਹਾਈ ਕਰੋ ਦੱਬ ਕੇ ਬਾਈ। ਜਦੋਂ ਪੰਜਾਬ ਚ ਆਏ ਪੰਜਾਬੀ ਲੱਸੀ ਪਿਆ ਦਾਂਗੇ, ਮੈਨੂੰ ਫੋਨ ਕਰ ਦੀ। ਆ ਜੀ ਇੱਧਰ ਸਾਡੇ ਪੰਜਾਬ 'ਚ ਤੌੜੀ ਵਾਲੀ ਲੱਸੀ ਪਿਆਵਾਂਗੇ। ਠੀਕ ਹੈ। ਓਕੇ ਓਕੇ ਜੀ, ਓਕੇ। ਹੋਰ ਇੱਥੇ ਤਾਂ ਵਧੀਆ ਹੁੰਦੀ ਹੈ ਸਾਡੇ ਤਾਂ, ਜਿਹੜੀ ਕਾੜਨੀ ਦੀ ਲੱਸੀ ਕਹਿੰਦੇ ਆ ਸਾਡੇ। ਬਾਬਾ ਜੀ ਨੀਂਦ ਨਹੀਂ ਆਉਂਦੀ। ਕੰਮ ਕਰਿਆ ਕਰੋ, ਨੀਂਦ ਆ ਜਾਇਆ ਕਰੂ ਆਪੀ। ਥੱਕ ਕੇ ਆਪ ਨੀਂਦ ਆਉਂਦੀ ਹੁੰਦੀ ਹੈ, ਵਿਹਲਿਆਂ ਨੂੰ ਨੀਂਦ ਨਹੀਂ ਆਉਂਦੀ।
ਇੰਜੀਨੀਅਰ ਨੂੰ ਤਾਂ ਨੀਂਦ ਆ ਜਾਂਦੀ।
ਹੋਰ ਇੰਜੀਨੀਅਰ ਤਾਂ ਕੰਪਿਊਟਰ ਮੂਹਰੇ ਬਹਿ ਕੇ ਉਹਦੀ ਸੌਂ ਜਾਂਦਾ। ਇੰਜੀਨੀਅਰ ਨੂੰ ਸੁਸਤੀ ਵੱਧ ਪੈਂਦੀ ਹੁੰਦੀ ਹੈ, ਤੁਸੀਂ ਕਹਿੰਦੇ ਨੀਂਦ ਨਹੀਂ ਆਉਂਦੀ, ਫਿਰ ਤੁਸੀਂ ਇੰਜੀਨੀਅਰ ਨਹੀਂ ਹੋਣੇ। ਹੂੰ। Good night, good night. ਆਹ ਦੇਖੋ ਕ੍ਰਿਕਟ ਲਵਰ ਨੂੰ ਨੀਂਦ ਆ ਰਹੀ ਹੈ, ਠੀਕ ਹੈ ਨਾ? ਇਹ ਗੁੱਡ ਨਾਈਟ ਕਰ ਗਏ। ਕਹਿੰਦਾ ਮੈਂ ਤੁਹਾਡੀ ਗੱਲ ਕਰਦਾ।
ਸਾਨੂੰ ਤਾਂ ਨੀਂਦ ਆਉਂਦੀ।
ਅਸੀਂ ਤਾਂ ਕੰਮ ਧੰਦਾ ਕਰੀ ਜਾਂਦੇ ਹਾਂ ਆਪਦਾ ਨਾਲ ਨਾਲ। ਸਾਨੂੰ ਤਾਂ ਸੌ ਫਿਕਰਾਂ ਹੁੰਦੀਆਂ ਨੇ। ਠੀਕ ਹੈ ਨਾ? ਇਹ ਆਪ ਹੀ ਆ ਜਾਂਦੀ ਹੈ ਨੀਂਦ ਤਾਂ। ਨੀਂਦ ਤਾਂ ਕਈ ਵਾਰੀ ਚੱਲਦੇ ਲਾਈਵ 'ਚ ਹੀ ਆ ਜਾਂਦੀ ਸਾਨੂੰ ਤਾਂ। ਇੱਕ ਦਿਨ ਮੈਂ ਪਹਿਲਾਂ ਲਾਈਵ ਕਰ ਰੱਖਿਆ ਸੀਗਾ, ਉਹਦੇ 'ਚ ਹੀ ਨੀਂਦ ਆ ਗਈ। ਉਹਨੂੰ ਫੋਨ ਕੀਤਾ, ਮੈਸੇਜ ਕੀਤਾ, ਕਿਸੇ ਨੇ ਕਾਲ ਕੀਤੀ ਦੋਰਾਹੇ ਤੋਂ, ਉਹ ਕਹਿੰਦੇ ਲਾਈਵ ਬੰਦ ਕਰ ਦਿਓ, ਨੀਂਦ ਆ ਰਹੀ ਹੈ। ਹੈਪੀ ਕਹਿੰਦੇ ਬਾਬਾ ਜੀ ਤੁਸੀਂ ਕੀ ਕੰਮ ਕਰਦੇ ਹੋ? ਮੈਂ ਤਾਂ ਆ ਦੇਖੋ ਲਾਈਵ ਕਰਦਾ।
ਮੇਰਾ ਆਪਾਂ ਡੌਗ ਲਵਰ ਆ, dogshow cover ਕਰਦੇ ਹੁੰਦੇ ਆ, ਤੁਸੀਂ ਚੈਨਲ ਤੇ ਦੇਖਿਆ ਹੋਣਾ। ਚੈਨਲ ਸਬਸਕ੍ਰਾਈਬ ਕੀਤਾ ਤੁਸੀਂ ਨੇ? ਕੱਲ ਮਿਲਾਂਗੇ ਬਿਲਕੁਲ ਜੀ, ਇਸੇ ਟਾਈਮ ਲਾਈਵ ਹੁੰਦੇ ਮੈਂ 8 ਵਜੇ ਤੋਂ 9, 9:30 ਵਜੇ। ਜ਼ਰੂਰ ਮਿਲਾਂਗੇ, ਜ਼ਰੂਰ ਆਇਆ ਕਰੋ ਲਾਈਵ ਦੇ ਵਿੱਚ, ਕਰਾਂ ਗੱਲਾਂ ਬਾਤਾਂ, ਦੱਸਿਆ ਕਰੋ ਤੁਸੀਂ ਉੱਧਰਲੀਆਂ ਸੁਣਾਇਆ ਕਰੋ। ਕਿਸੇ ਨੇ ਐਡ ਹੋਣਾ ਹੁੰਦਾ ਤਾਂ ਲਾਈਵ ਦੇ ਵਿੱਚ ਮੈਂ ਗੈਸਟ ਵਾਲੀ ਆਪਸ਼ਨ ਲਾਈ ਹੁੰਦੀ ਹੈ, ਦੱਸ ਦਿਆ ਕਰੋ ਕੋਈ ਗੱਲ ਕਰਨੀ ਹੁੰਦੀ ਹੈ, ਪਰ ਗੱਲ ਕੰਮ ਦੀ ਕਰਿਆ ਕਰੋ ਕੋਈ ਵੀ ਹੋਊਗੀ, ਠੀਕ ਹੈ, ਕੋਈ ਦਿੱਕਤ ਨਹੀਂ ਆਪਾਂ ਨੂੰ। ਡੌਗ ਲੈਣ ਦੇ ਸੰਬੰਧ ਵਿੱਚ ਕੋਈ ਗੱਲਬਾਤ ਕਰਨੀ ਤਾਂ ਕੱਲ ਕਰ ਸਕਦੇ ਹੋ। ਤੁਸੀਂ ਚੈਨਲ ਦੇਖਿਓ ਆਪਣਾ, ਜਿਹੜੇ ਡੌਗ ਸ਼ੋਆਂ ਤੇ ਜਾਈ ਕਿਸੇ ਕੋਲ ਬਰੀਡ ਹੁੰਦੀ ਹੈ, ਉਹਨਾਂ ਦੀ ਐਡਵਰਟਾਈਜ਼ ਹੁੰਦੀ ਹੈ। ਓਕੇ ਓਕੇ ਜੀ। ਹਾਂਜੀ ਬਾਬਾ ਜੀ, ਮੈਂ ਸਬਸਕ੍ਰਾਈਬ ਕੀਤਾ। ਠੀਕ ਹੈ ਜੀ, ਫਿਰ ਤੁਸੀਂ ਦੇਖਿਓ ਉਹਦੇ ਤੇ ਆਪਣੇ ਚੈਨਲ ਦੇ ਵਿੱਚ, ਤੇ ਬਹੁਤ ਸਾਰੀਆਂ ਵੈਰਾਈਟੀਆਂ ਜੋ ਬਰੀਡ ਜੋ ਹੁੰਦੀ ਹੈ ਡੌਗ ਦੀਆਂ, ਉਹ ਤੁਹਾਨੂੰ ਆਪਣੇ ਚੈਨਲ ਤੇ ਮਿਲਣਗੀਆਂ ਵੱਖਰੀਆਂ ਵੱਖਰੀਆਂ, ਔਰ ਉਹਨਾਂ ਦੇ ਕੀ ਰੇਟ ਨੇ ਅੱਜ ਕੱਲ੍ਹ, ਠੀਕ ਹੈ ਜੀ, ਲੋ ਪ੍ਰਾਈਸ, ਹਾਈ ਪ੍ਰਾਈਸ ਉਹਦੇ ਤੇ ਸਾਰੀਆਂ ਹੁੰਦੀਆਂ ਨੇ। ਉੱਦਾਂ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਹਾਂ। ਜਿੰਨੇ ਆਪਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਵੱਖਰੀਆਂ ਵੱਖਰੀਆਂ ਚੀਜ਼ਾਂ ਦਿਖਾਈ ਦੀਆਂ ਨੇ, ਹਨਾ। ਧੰਨਵਾਦ, ਤੁਸੀਂ ਸਬਸਕ੍ਰਾਈਬ ਕੀਤਾ ਹੋਇਆ। ਅੱਗੇ ਹੋ ਗਿਆ। ਮੈਂ ਚੱਲਦਾ ਹਾਂ, ਠੀਕ ਆ, ਠੀਕ ਆ ਜੀ, ਓਕੇ ਓਕੇ, ਕਰੋ ਕੰਮ। ਇਹ ਕਿਹੜੇ ਨੇ? ਇਹਨਾਂ ਨੂੰ ਕੀ ਹੋ ਰਿਹਾ? 9 0। ਹੋਰ ਕੌਣ ਕੌਣ ਰਹਿ ਗਏ? ਲਾਈਕ ਘੱਟ ਆਉਂਦੇ ਨੇ ਨਾ ਇੱਥੇ। ਹਾਂਜੀ, ਕੌਣ ਕੌਣ ਜੁੜੇ ਹੋਏ ਆ ਲਾਈਵ ਦੇ ਵਿੱਚ, ਕਮੈਂਟ ਕਰਕੇ ਦੱਸੋ। ਔਰ ਫਿਰ ਬੰਦ ਕਰ ਦਿੰਦੇ ਹਾਂ।
ਬਾਬਾ ਜੀ, ਮੈਂ ਫੇਰ ਆ ਗਿਆ। ਗਏ ਤਾਂ ਹੈ ਨਹੀਂ ਤੁਸੀਂ, ਨਾਲ ਕਹਿੰਦਾ ਮੈਂ ਚੱਲਦਾ। ਆ ਜਾਓ, ਜੀ ਆਇਆਂ ਨੂੰ। ਵਾਪਸ ਕਾਹਤੋਂ ਆ ਗਏ? ਹੁਣ ਤਾਂ ਥੋੜ੍ਹੇ ਰਹਿ ਗਏ ਬੰਦੇ ਹਨਾ। ਕਰ ਦਈਏ ਬੰਦ ਫਿਰ, ਠੀਕ ਹੈ, ਕੱਲ੍ਹ ਨੂੰ ਮਿਲਾਂਗੇ। ਹੋਰ ਕੋਈ ਗੱਲਬਾਤ ਦੱਸੋ, ਫਿਰ ਆਪਾਂ ਸਟਾਪ ਕਰ ਦਿੰਦੇ ਲਾਈਵ। ਠੀਕ ਹੈ। ਗੁੱਡ ਨਾਈਟ ਸਾਰਿਆਂ ਨੂੰ। ਧੰਨਵਾਦ ਜਿੰਨੇ ਮੇਰੇ ਵੀਰ ਜੁੜੇ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।